ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡੀ ਪਹਿਲ ਕਦਮੀ ਕਰਦਿਆਂ ਜਨਵਰੀ ਦੋ ਹਜ਼ਾਰ ਚੌਵੀ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਪੰਜਾਬ ਦੀਆਂ ਸੜਕਾਂ ਤੇ ਹਰ ਤੀਹ ਕਿਲੋਮੀਟਰ ਤੇ ਹਾਈਟੈਕ ਟੀਮਾਂ ਤਾਇਨਾਤ ਹਨ, ਜੋ ਹਾਦਸੇ ਦੀ ਸੂਚਨਾ ਮਿਲਦੇ ਹੀ ਪੰਜ ਤੋਂ ਸੱਤ ਮਿੰਟਾਂ ਦੇ ਅੰਦਰ-ਅੰਦਰ ਮੌਕੇ ਤੇ ਪਹੁੰਚ ਜਾਂਦੀਆਂ ਨੇ। ਐਸਐਸਐਫ ਦੇ ਵੱਲੋਂ ਹੁਣ ਤੱਕ ਪੈਂਤੀ ਹਜ਼ਾਰ ਤੋਂ ਵੱਧ ਲੋਕਾਂ ਦੀਆਂ ਜਾਨਾਂ ਬਚਾ ਕੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ ਹੈ। ਇਸ ਦੇ ਨਾਲ ਹੀ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ, ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਪੰਜਾਬ ਸਰਕਾਰ ਦੁਆਰਾ ਬਣਾਈ ਗਈ ਐਸਐਸਐਫ ਵਿੱਚ ਮੈਂ ਬਤੌਰ ਕਾਂਸਟੇਬਲ ਡਿਊਟੀ ਨਿਭਾ ਰਿਹਾ। ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਤਿੰਨ ਹੈ, ਜੋ ਕਿ ਲਿੱਦੜਾਂ ਤੋਂ ਦਿਆਲਪੁਰ ਹੈ। ਸਾਨੂੰ ਕੰਟਰੋਲ ਰੂਮ ਤੋਂ ਜਦੋਂ ਵੀ ਐਕਸੀਡੈਂਟ ਦੀ ਕਾਲ ਜਾਂ ਮੈਸੇਜ ਮਿਲਦਾ ਹੈ ਤਾਂ ਅਸੀਂ ਤੁਰੰਤ ਦੁਰਘਟਨਾ ਵਾਲੇ ਸਥਾਨ ਤੇ ਪਹੁੰਚ ਕੇ ਦੇਖਦੇ ਹਾਂ ਅਤੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਹਾਂ। ਜੋ।
ਸੜਕ ਸੁਰੱਖਿਆ ਫੋਰਸ ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ।
ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਸਿਵਲ ਸਰਜਨ ਦੇ ਆਫਿਸ ਤੋਂ ਟੀਮ ਜਿਹੜੀ ਹੈ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਗਲੀਆਂ ਗੋਲ ਗਲੀਆਂ ਮੁਹੱਲਿਆਂ 'ਚ ਜਾ ਕੇ ਉੱਥੇ ਡੇਂਗੂ ਦੇ ਲਾਰਵੇ ਨੂੰ ਲੱਭਦੀ ਹੈ, ਲੋਕਾਂ ਨੂੰ ਸਮਝਾਉਂਦੀ ਹੈ ਤਾਂ ਜੋ ਇਹ ਜਿਹੜਾ ਡੇਂਗੂ ਦਾ ਨਾਮੁਰਾਦ ਬਿਮਾਰੀ ਹੈ ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਸੋ ਇਹ ਸਿਵਲ ਸਰਜਨ ਦੀ ਟੀਮ ਇਸ ਵੇਲੇ ਸਿਵਲ ਸਰਜਨ ਦੀ ਅਗਵਾਈ ਦੇ ਹੇਠ ਹਾਊਸਿੰਗ ਬੋਰਡ ਕਲੋਨੀ ਮਕਬੂਲਪੁਰਾ ਰੋਡ ਪਹੁੰਚੀ ਹੋਈ ਹੈ। ਇਹ ਜਿਹੜਾ ਏਰੀਆ ਹੈ, ਫਲੈਟ ਬਣੇ ਹੋਏ ਨੇ, ਫਲੈਟ ਬਣੇ ਹੋਏ ਨੇ ਔਰ ਜਿਸ ਤੇ ਬਾਹਰ ਲੋਕਾਂ ਵੱਲੋਂ ਆਪਣੇ ਵਾਟਰ ਕੂਲਰ, ਟੈਂਕੀਆਂ ਔਰ ਪਾਣੀ ਵਾਲਾ ਸਮਾਨ ਜਿਹੜਾ ਬਾਹਰ ਪਿਆ ਰਹਿੰਦਾ ਹੈ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਉੱਥੇ ਲਾਰਵਾ ਹੋਣ ਦੇ ਅਨੁਮਾਨ ਨੇ, ਉੱਥੇ ਸਪਰੇਅ ਕਰਵਾਇਆ ਜਾ ਰਿਹਾ ਹੈ। ਸਿਵਲ ਸਰਜਨ ਡਾਕਟਰ ਧਵਨ ਖੁਦ ਇਸ ਦਾ ਨਿਰੀਖਣ ਕਰ ਰਹੇ ਨੇ। ਸੋ ਇਹ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ ਤਹਿਤ ਮੁਹਿੰਮ ਚਲਾਈ ਜਾਂਦੀ ਹੈ ਔਰ ਲੋਕਾਂ ਨੂੰ ਇਹ ਥੋੜਾ ਅਵੇਅਰ ਕੀਤਾ ਜਾਂਦਾ ਹੈ ਕਿ ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਜਿਹੜੀ ਪਾਣੀ ਵਾਲੀ ਟੈਂਕੀ ਇੱਥੇ ਪਈ ਸੀਗੀ, ਕਾਫੀ ਦੇਰ ਦਾ ਉਹਦੇ ਵਿੱਚ ਪਾਣੀ ਸੀਗਾ, ਉਸ ਨੂੰ ਗਿਰਾਇਆ ਗਿਆ ਹੈ ਪਾਣੀ ਨੂੰ ਔਰ ਇੱਥੇ ਹੁਣ ਸਪਰੇਅ ਕਰ ਦਿੱਤਾ ਜਾਏਗਾ।
ਨਾਲ ਹੀ ਲੋਕਾਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ Dengue ਤੋਂ ਬਚਾਅ ਦੇ ਲਈ ਅਸੀਂ ਆਪ ਵੀ ਥੋੜ੍ਹੇ ਜਿਹੇ ਸੁਚੇਤ ਹੋਈਏ ਔਰ ਲੋਕਾਂ ਨਾਲ ਆਪਣੀ ਮਦਦ ਆਪ ਖੁਦ ਕਰੀਏ। ਮਗਰ ਸਿਵਲ ਸਰਜਨ ਆਫਿਸ ਤੋਂ ਟੀਮ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਇੱਕ ਮੁਹਿੰਮ ਚਲਾ ਰਹੀ ਹੈ। ਪੂਰੇ punjab 'ਚ ਇਹ ਮੁਹਿੰਮ ਚੱਲ ਰਹੀ ਹੈ, ਜਿਹਦੇ ਤਹਿਤ ਫੋਗਿੰਗ ਔਰ ਸਭ ਸਾਫ ਸਫਾਈ ਦਾ ਕੰਮ ਹੋ ਰਿਹਾ ਹੈ। ਸਿਵਲ ਸਰਜਨ ਡਾਕਟਰ ਤਵਨ ਸਾਡੇ ਨਾਲ ਨੇ। ਡਾਕਟਰ ਸਾਹਿਬ, ਹਰ ਸ਼ੁੱਕਰਵਾਰ Dengue ਤੇ ਵਾਰ ਦੇ ਤਹਿਤ ਮੁਹਿੰਮ ਜਿਹੜੀ ਹੈ ਉਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਤੁਸੀਂ ਅੱਜ ਹਾਊਸਿੰਗ ਬੋਰਡ ਦੇ ਵਿੱਚ ਆਏ ਹੋ, ਜਿੱਥੇ ਬਹੁਤ ਰਿਮੋਟ ਜਿਹਾ ਏਰੀਆ ਹੈ, ਘਰਾਂ ਦੇ ਬਾਹਰ ਗਮਲੇ ਵੀ ਪਏ ਨੇ ਔਰ ਇਸ ਜਗ੍ਹਾ ਦੇ ਉੱਤੇ Dengue ਦਾ ਜਿਹੜਾ ਲਾਰਵਾ ਹੈ ਜ਼ਿਆਦਾ ਮਿਲਦਾ ਹੈ।
ਜੀ ਹਾਂ, ਮ- ਸਾਡੀਆਂ ਟੀਮਾਂ ਜਿਹੜੀਆਂ ਲਗਾਤਾਰ ਸ਼ਹਿਰ ਦਾ ਸਰਵੇ ਕਰਦੀਆਂ ਐਂਡ ਉਹ 'ਚ ਸਾਡੇ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ ਜੀ ਦੀ ਅਗਵਾਈ ਹੇਠ ਅਸਿਸਟੈਂਟ ਮਲੇਰੀਆ ਅਫਸਰ ਗੁਰਦੇਵ ਜੀ, ਐਂਡ ਉਹ ਸਰਵੇ ਦੇ ਵਿੱਚ ਹੌਟ ਸਪੌਟ ਲੱਭਦੇ ਆ। ਹੌਟ ਸਪੌਟ ਹੁੰਦੇ ਵੀ ਜਿੱਥੇ Dengue ਦਾ ਲਾਰਵਾ ਹੈ and we select those places. ਉਹਦੇ 'ਚ ਇਹ ਸੀਗਾ, ਮੇਰੀ ਨੌਲੇਜ ਚ ਲਿਆਂਦਾ ਇਹਨਾਂ ਨੇ ਵੀ ਮਹਿਤਾ ਰੋਡ ਤੇ ਇਹ ਹਾਊਸਿੰਗ ਬੋਰਡ ਕਾਲੋਨੀ ਆ, ਬੜੀ ਸਾਰੀ ਡੈਂਸਿਟੀ ਆਫ ਪਾਪੂਲੇਸ਼ਨ ਬਹੁਤ ਹੈ, ਛੋਟੇ ਛੋਟੇ ਫਲੈਟ ਨੇ, ਬੜੇ ਸਾਰੇ ਲੋਕ ਰਹਿੰਦੇ ਆ। ਐਂਡ ਤੁਸੀਂ ਦੇਖੋ, ਜਿਹੜੀ ਟੈਂਕੀ ਨੂੰ ਹੱਥ ਲਾਓ ਉੱਥੇ ਹੀ ਲਾਰਵਾ ਹੈ। ਐਂਡ ਸਾਡਾ ਮੇਨ ਮਕਸਦ ਸੀਗਾ ਵੀ ਥੋੜੇ ਘਰਾਂ 'ਚ ਜਾ ਕੇ ਲੋਕਾਂ ਨੂੰ ਅਵੇਅਰ ਕਰੀਏ। ਜੋ ਵੀ ਸਾਡਾ ਪ੍ਰੋਗਰਾਮ punjab ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਵੱਲੋਂ ਸ਼ੁਰੂ ਕੀਤਾ ਗਿਆ ਵੀ ਹਰ ਸ਼ੁੱਕਰਵਾਰ Dengue ਤੇ ਵਾਰ, ਫਰਾਈਡੇ ਡਰਾਈ ਡੇ, ਲੋਕਾਂ 'ਚ ਮੈਸੇਜ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਸਾਡੀ ਮੁਹਿੰਮ ਉਨਾ ਚਿਰ ਤੱਕ ਅਧੂਰੀ ਆ ਜਿੰਨਾ ਚਿਰ ਤੱਕ ਸਾਨੂੰ ਲੋਕਾਂ ਵੱਲੋਂ ਹੁੰਗਾਰਾ ਨਹੀਂ ਮਿਲਦਾ।
ਜੀ।
We have to make the people aware. I E C activity, ਲੋਕਾਂ ਨੂੰ ਜਾਗਰੂਕ ਕਰਨਾ ਜ਼ਿਆਦਾ ਜ਼ਰੂਰੀ ਆ। ਉਹ ਕਈਆਂ ਨੂੰ ਨਹੀਂ ਪਤਾ, ਅਹ, ਆਮ ਇਹ ਧਾਰਨਾ ਨਾ ਵੀ ਗੰਦਾ ਪਾਣੀ ਆ ਤੇ ਉਹਦੇ ਚ ਹੁੰਦਾ, ਲੇਕਿਨ Dengue ਦਾ ਜਿਹੜਾ ਲਾਰਵਾ ਹੈ, ਤੁਸੀਂ ਦੇਖਿਆ ਹੀ ਆ, ਸਾਫ਼ ਪਾਣੀ ਚ, ਪਾਣੀ ਵਾਲੀਆਂ ਕਈ ਟੈਂਕੀਆਂ ਇਹ ਢੱਕਣ ਨਹੀਂ ਹੈਗੇ, ਉਹ ਟੈਂਕੀਆਂ 'ਚ ਲਾਰਵਾ ਹੈ, ਕੋਈ ਗਮਲਿਆਂ 'ਚ ਆ, ਕੋਈ ਹੋਰ ਛੋਟੇ ਮੋਟੇ ਕੋਈ ਟੁੱਟੇ ਭੱਜੇ ਬਰਤਨ, ਬਰਸਾਤ ਦਾ ਪਾਣੀ ਇਕੱਠਾ ਹੁੰਦਾ। ਐਂਡ ਉਹਦੇ 'ਚ ਅਵੇਅਰ ਕੀਤਾ ਹੈ ਵੀ ਸਾਫ਼ ਸਫਾਈ ਤੁਹਾਡੇ ਸਾਹਮਣੇ ਅ, ਉਹ ਟੈਂਕੀਆਂ ਦਾ ਪਾਣੀ ਡਿਸਟਰਾਏ ਕੀਤਾ ਐਂਡ ਲੋਕਾਂ ਨੂੰ ਮਤਲਬ ਹੌਲੀ ਹੌਲੀ ਪਤਾ ਲੱਗ ਰਿਹਾ ਹੈ। ਐਂਡ ਇਹੋ ਹੀ ਇੱਕ Dengue ਤੇ ਜਿੱਤ ਪ੍ਰਾਪਤ ਕਰਨ ਦਾ ਤਰੀਕਾ ਹੈ ਵੀ ਕਮਿਊਨਿਟੀ ਪਾਰਟਿਸਿਪੇਸ਼ਨ, ਲੋਕੀ ਸਾਡੇ ਨਾਲ ਚੱਲਣ। ਸਿਹਤ ਵਿਭਾਗ ਦਿਨ ਰਾਤ ਸੇਵਾ ਕਰਨ ਲਈ ਤਤਪਰ ਆ। ਐਂਡ Dengue the season ਹੈ, ਕਈ ਜ਼ਿਲ੍ਹਿਆਂ 'ਚ ਕੇਸ ਵੱਧ ਰਹੇ ਆ ਐਂਡ ਸਾਡੀ ਕੋਸ਼ਿਸ਼ ਹੈ ਵੀ ਲੋਕਾਂ ਨੂੰ ਚੰਗੀ ਸਿਹਤ ਪ੍ਰਦਾਨ ਕਰੀਏ ਤੇ Dengue ਦੇ ਕੇਸ ਨਾ ਵਧਣ। ਅਜੇ ਫਿਲਹਾਲ ਬਚਾਅ ਹੀ ਆ ਐਂਡ ਅਗਰ ਲੋਕੀ ਸਾਡੇ ਨਾਲ ਖੜੇ ਆ ਤੇ ਬਚਾਅ ਹੀ ਰਹੇਗਾ, ਪ੍ਰਮਾਤਮਾ ਦੀ ਕਿਰਪਾ ਰਹੇਗੀ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਸਾਡੀਆਂ ਟੀਮਾਂ ਪੂਰੀਆਂ ਮਿਹਨਤ ਕਰ ਰਹੀਆਂ ਐਂਡ we hope ਵੀ ਅ, ਅਸੀਂ Dengue ਦੀ ਜਿੱਤ ਪ੍ਰਾਪਤ ਕਰਾਂਗੇ।
ਜਿਹੜਾ ਤੁਸੀਂ ਏਰੀਆ ਜਿਹੜਾ ਜਿੱਥੇ ਅਸੀਂ ਇਹ ਮੁਹਿੰਮ ਦਾ ਅੱਜ ਆਗਾਜ਼ ਕੀਤਾ ਹੋਇਆ ਹੈ, ਇਹ ਏਰੀਆ ਕਾਫੀ ਜ਼ਿਆਦਾ ਰਿਮੋਟ ਏਰੀਆ ਹੈ। ਲੋਕੀ ਜ਼ਿਆਦਾਤਰ ਇੱਥੋਂ ਦੇ ਅਵੇਅਰ ਨਹੀਂ ਹੈ ਇਸ ਪ੍ਰਤੀ। ਲੋਕਾਂ ਨੇ ਆਪਣੇ ਘਰਾਂ ਦੇ ਬਾਹਰ ਟੈਂਕੀਆਂ ਰੱਖੀਆਂ ਹੋਈਆਂ ਜਿਨ੍ਹਾਂ 'ਚ ਪਾਣੀ ਹੈ, ਗਮਲੇ ਤਾਂ ਨਹੀਂ ਨਜ਼ਰ ਆ ਰਹੇ, ਪਰ ਜੰਗਲੀ ਜੜੀ ਬੂਟੀਆਂ ਪਈਆਂ ਹੋਈਆਂ ਨੇ, ਉਹਨਾਂ 'ਚ ਪਾਣੀ ਹੈ, ਬਾਰਿਸ਼ ਦਾ ਪਾਣੀ ਹੈ, ਉਹ ਵੀ ਇੱਕ ਸੱਦਾ ਦਿੰਦਾ ਹੈ ਡੇਂਗੂ ਦੇ ਲਾਰਵੇ ਨੂੰ, ਡੇਂਗੂ ਦੇ ਮੱਛਰ ਨੂੰ।
ਦੇਖੋ, ਜ਼ਿਆਦਾ ਜਿਹੜਾ ਬਾਰਿਸ਼ ਦਾ ਪਾਣੀ ਇੱਧਰ ਜੜੀਆਂ ਬੂਟੀਆਂ ਜਿਵੇਂ ਆ ਘਾਹ ਹੈ, ਇੱਧਰ ਕੁਝ ਹੋਰ, ਉੱਥੇ ਨਹੀਂ ਐਜ਼ it is dengue the larva ਹੁੰਦਾ, ਲੇਕਿਨ ਲੋਕਾਂ ਦੀਆਂ ਦੇਖੋ ਜ਼ਰੂਰਤਾਂ ਵੀ ਨਾਲ ਨਾਲ ਹੀ ਜੁੜੀਆਂ ਨੇ ਨਾ, ਵੀ ਹੁਣ ਪੀਣ ਵਾਲਾ ਪਾਣੀ ਆ ਜਾਂ ਕੱਪੜੇ ਧੋਣ ਲਈ ਪਾਣੀ ਉਹਨਾਂ ਵਰਤਣਾ, ਇੱਕ ਟੈਂਕੀ 'ਚ ਪੀਣ ਵਾਲਾ ਪਾਣੀ ਹੈ, ਦੂਜੇ 'ਚ ਕੱਪੜੇ ਧੋਣ ਵਾਲਾ। ਪੀਣ ਵਾਲਾ ਪਾਣੀ ਤੇ ਸਰਕੂਲੇਟ ਹੋ ਰਿਹਾ ਹੈ, ਫਿਰ ਉਹ ਜੋ ਟੈਂਕੀ ਭਰ ਰਹੇ ਉਹਨੂੰ ਸਾਫ਼ ਵੀ ਕਰ ਰਹੇ ਆ, ਤੇ ਜਿਹੜਾ ਕੋਈ ਹੱਥ ਹੁੱਥ ਧੋਣ ਲਈ ਰੱਖਿਆ ਜਾਂ ਕੱਪੜੇ ਧੋਣ ਲਈ ਰੱਖਿਆ ਹੈ, ਉਹ ਉਹਨਾਂ ਬਦਲਿਆ ਹੀ ਨਹੀਂ ਕਦੀ, ਸੋ ਉਹਦੇ 'ਚ ਲਾਰਵਾ ਹੁੰਦਾ ਹੈ। ਸਾਫ਼ ਪਾਣੀ ਤੇ ਟੈਂਕੀਆਂ ਦੇ ਢੱਕਣ ਹੈ ਨਹੀਂਗੇ। ਜਨਤਾ ਗਰੀਬ ਆ, ਜ਼ਰੂਰਤਾਂ ਦੇ ਨਾਲ ਹੀ ਸਾਰਾ ਕੁਝ ਜੁੜਿਆ ਹੈ, ਐਂਡ ਰਿਮੋਟ ਏਰੀਆ ਹੈ, ਡੈਂਸਿਟੀ ਆਫ ਪਾਪੂਲੇਸ਼ਨ ਜ਼ਿਆਦਾ ਹੈ, ਥੋੜੀ ਜਗ੍ਹਾ 'ਚ ਜ਼ਿਆਦਾ ਜ਼ਿਆਦਾ ਲੋਕ ਰਹਿ ਰਹੇ ਆ। ਇੱਕ ਦੋ ਤੁਸੀਂ ਦੇਖਿਆ ਕੂਲਰ ਪੁਰਾਣੇ ਲੱਗੇ ਆ ਉਧਰ ਪਿਛਲੇ ਪਾਸੇ ਸੀਗਾ, ਤੇ ਉਹ ਕੂਲਰ 'ਚ ਪਾਣੀ ਪਤਾ ਨਹੀਂ ਕਦੋਂ ਦਾ ਖੜਾ ਹੈ, ਜਦ ਕਿ ਬਰਸਾਤਾਂ ਦਾ ਮੌਸਮ ਆ, ਹਿਊਮਿਡਿਟੀ ਅੱਗੇ ਹੀ ਨਮੀ ਹਵਾ 'ਚ ਬਹੁਤ ਆ, ਐਂਡ ਉਹ ਵਰਤ ਵੀ ਨਹੀਂ ਰਹੇ ਕੂਲਰ ਨੂੰ, ਲੇਕਿਨ ਫਿਰ ਵੀ ਉਹ ਕੂਲਰ ਦੀ ਸਾਫ਼ ਸਫਾਈ ਨਹੀਂ ਹੈਗੀ। ਤੋ ਲੋਕਾਂ ਨੂੰ ਜਾ ਕੇ ਸਾਡੀਆਂ ਟੀਮਾਂ ਅਵੇਅਰ ਕਰ ਰਹੀਆਂ, ਉਹ ਜ਼ਿਆਦਾ ਜ਼ਰੂਰੀ ਹੈ ਈਵਨ ਫੌਗਿੰਗ ਤੇ ਸਪਰੇਅ ਨਾਲੋਂ ਵੀ। ਫੌਗਿੰਗ ਸਪਰੇਅ ਐਕਟੀਵਿਟੀ ਉਸੇ ਵੇਲੇ ਮਤਲਬ ਇੱਕ ਤੁਰੰਤ ਹੱਲ ਤਾਂ ਹੈ ਹੀ ਆ, ਲੇਕਿਨ ਹੋ ਸਕਦਾ ਹੈ ਵੀ ਸਾਡੀਆਂ ਟੀਮਾਂ ਕੱਲ ਨੂੰ ਦੂਜੇ ਏਰੀਏ 'ਚ ਹੋਣ, ਜੇ ਆਪਾਂ ਇਹਨਾਂ ਨੂੰ ਅਵੇਅਰ ਹੀ ਨਹੀਂ ਕੀਤਾ, ਇਹਨਾਂ ਨੂੰ ਪਤਾ ਹੀ ਨਹੀਂ ਗਾ, ਇਹਨਾਂ ਨੂੰ ਨੌਲੇਜ ਹੀ ਨਹੀਂ ਗੀ, ਤੇ ਫਿਰ ਕਿਸ ਤਰ੍ਹਾਂ ਕੰਮ ਚੱਲੇਗਾ? ਸੋ ਮੇਨ ਜਿਹੜੀ ਇਸ ਮੁਹਿੰਮ ਦੀ ਬੈਕਬੋਨ ਹੈ, that is awareness people's participation, community participation, and of course ਸਿਹਤ ਵਿਭਾਗ ਤਾਂ ਆਪਣਾ ਕੰਮ ਸਾਰਾ ਪੂਰਾ ਕਰ ਹੀ ਰਿਹਾ ਹੈ।
ਜੀ,
ਸਪਰੇਅ ਐਕਟੀਵਿਟੀ ਚੱਲ ਰਹੀ ਆ, ਫੌਗਿੰਗ ਚੱਲ ਰਹੀ ਆ, ਕਾਰਪੋਰੇਸ਼ਨ ਵੀ ਕੰਮ ਕਰ ਰਹੀ ਹੈ ਸਾਰੀ, ਮਤਲਬ ਸਰਕਾਰ ਦਾ ਜੋ ਵੀ ਜਿਹੜਾ ਜਿਹੜੇ ਜੋ ਡਿਊਟੀ ਆ ਉਹ ਕਰ ਰਹੇ ਆ। And we are lucky enough ਵੀ ਸਾਡੇ ਸਿਹਤ ਮੰਤਰੀ ਜੀ ਸਾਨੂੰ ਇੰਨਾ ਹੌਸਲਾ ਦਿੰਦੇ ਆ, ਇੰਨਾ ਬੂਸਟ ਕਰਦੇ ਆ, ਕਿਉਂਕਿ ਖੁਦ ਡਾਕਟਰ ਨੇ ਐਂਡ ਸਾਰਾ ਕੁਝ ਉਹਨਾਂ ਨੂੰ ਪਤਾ ਹੈ।
ਜੀ ਬਿਲਕੁਲ,
ਸੋ ਉਹਨਾਂ ਦੀ ਰਹਿਨਮਾਈ ਹੇਠ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਜਿਹੜੀ ਆ ਉਹ ਸਫਲ ਹੋ ਰਹੀ ਆ, ਐਂਡ ਅਸੀਂ ਉਸ ਮੁਹਿੰਮ 'ਚ ਸ਼ਾਮਲ ਹੈ।
ਸੋ ਤੁਸੀਂ ਦੇਖ ਸਕਦੇ ਹੋ ਸਿਵਲ ਸਰਜਨ ਆਫਿਸ ਦੀ ਟੀਮ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਤਹਿਤ ਅੱਜ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਪਹੁੰਚੀ ਹੈ। ਇਹ ਏਰੀਆ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕਾਫੀ ਸਘਨ ਹੈ। ਇੱਥੇ ਜਿਹੜੀ ਕਮਿਊਨਿਟੀ ਹੈ, ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹ ਕਾਫੀ ਗਰੀਬ ਨੇ। ਉਹ ਆਪਣੇ ਘਰਾਂ ਦੇ ਬਾਹਰ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਹੈ ਜਾਂ ਕੂਲਰ ਨੇ ਉਹਨਾਂ ਦੇ ਪਾਣੀ ਜਮ੍ਹਾਂ ਰਹਿੰਦਾ ਹੈ, ਉਹਨੂੰ ਸਮੇਂ ਸਿਰ ਸਾਫ਼ ਨਹੀਂ ਕੀਤਾ ਜਾਂਦਾ, ਜਿਹੜਾ ਕਿ ਇੱਕ ਸੱਦਾ ਦਿੰਦਾ ਹੈ ਡੇਂਗੂ ਦੇ ਲਾਰਵੇ ਨੂੰ। ਡੇਂਗੂ ਦਾ ਜੇ ਲਾਰਵਾ ਹੈ ਤੇ ਡੇਂਗੂ ਪੈਦਾ ਹੋਏਗਾ ਤੇ ਉਹ ਕਿਤੇ ਨਾ ਕਿਤੇ ਨੁਕਸਾਨ ਇਹਨਾਂ ਲੋਕਾਂ ਨੂੰ ਹੋਏਗਾ। ਸੋ ਸਿਵਲ ਸਰਜਨ ਦੀ ਟੀਮ ਵੱਲੋਂ ਅੱਜ ਇਹਨਾਂ ਏਰੀਆ ਦੇ ਇਹਨਾਂ ਫਲੈਟਾਂ ਦੇ ਵਿੱਚ ਮੁਹਿੰਮ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ। ਸਫਾਈ, ਪਾਣੀ ਕਿਤੇ ਡੰਪ ਤੇ ਨਹੀਂ ਹੋਇਆ ਹੋਇਆ, ਪਾਣੀ ਗਮਲਿਆਂ 'ਚ ਤੇ ਨਹੀਂ ਪਿਆ ਹੋਇਆ, ਪਾਣੀ ਕਿਸੇ ਪੌਦਿਆਂ 'ਚ ਨਹੀਂ ਪਿਆ ਹੋਇਆ, ਕਿਸੇ ਟੈਂਕੀ 'ਚ ਤੇ ਨਹੀਂ ਪਿਆ ਹੋਇਆ। ਨਾਲ ਹੀ ਲੋਕਾਂ ਨੂੰ ਅਵੇਅਰ ਕਰਵਾਇਆ ਜਾ ਰਿਹਾ ਹੈ ਕਿ ਇਸ ਤੋਂ ਬਚਣ ਦਾ ਇੱਕੋ ਹੀ ਉਪਾਅ ਹੈ ਕਿ ਆਪਣੇ ਆਪ ਨੂੰ ਸਵੱਛ ਰੱਖੀਏ, ਕਿਸੇ ਜਗ੍ਹਾ ਤੇ ਪਾਣੀ ਨੂੰ ਖੜਾ ਨਾ ਹੋਣ ਦਈਏ ਔਰ ਉੱਥੇ ਮੱਛਰ ਨਾ ਪਨਪੇ। ਉਹਦੇ ਤਹਿਤ ਜੇ ਅਸੀਂ ਜਾਗਾਂਗੇ ਤੇ ਸਾਰੀ ਦੁਨੀਆ ਜਾਗੇਗੀ, ਲੋਕ ਜਾਗਣਗੇ।
ਪਰ ਸਿਹਤ ਵਿਭਾਗ ਆਪਣੀ ਟੀਮ ਲੈ ਕੇ ਜਗ੍ਹਾ ਜਗ੍ਹਾ ਦੇ ਉੱਤੇ ਹਰ ਸ਼ੁੱਕਰਵਾਰ ਦੇ ਤਹਿਤ ਇਹ ਮੁਹਿੰਮ ਚਲਾਉਂਦਾ ਹੈ, ਜਿਹਦੇ ਨਾਲ ਲੋਕਾਂ ਨੂੰ ਅਵੇਅਰ ਕਰਨ ਦੇ ਨਾਲ ਨਾਲ ਸਫਾਈ ਵੀ ਉਹਨਾਂ ਨੂੰ ਕਰਨ ਦੇ, ਆਪ ਵੀ ਸਪਰੇਅ ਕਰਦਾ ਹੈ ਤੇ ਲੋਕਾਂ ਨੂੰ ਵੀ ਸਮਝਾਉਂਦਾ ਹੈ ਕਿ ਸਫਾਈ ਰੱਖੀ ਜਾਵੇ ਤੇ ਡੇਂਗੂ ਤੋਂ ਬਚਿਆ ਜਾਏ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।